ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਨੇ ਸ਼ਹੀਦ ਕੀਤਾ ਤੇ ਦੀਵਾਨ ਸੁੱਚਾ ਨੰਦ ਨੇ ਸਾਹਿਬਜ਼ਾਦਿਆਂ ਨੂੰ ਸੱਪ ਦੇ ਬੱਚੇ ਆਖਿਆ। ਵਜ਼ੀਰ ਖਾਨ ਤੇ ਸੁੱਚਾ ਨੰਦ ਦੋਵੇਂ ਸਿੱਖ ਇਤਿਹਾਸ ਵਿੱਚ ਇੱਕ ਨਫ਼ਰਤ ਦੇ ਪਾਤਰ ਹਨ, ਪਰ ਅਸੀਂ ਤੁਹਾਨੂੰ ਇੱਕ ਐਸੀ ਸ਼ਖਸੀਅਤ ਬਾਰੇ ਦੱਸਾਂਗੇ ਜਿਸ ਦਾ ਸਿੱਖੀ ਨਾਲ ਪਿਆਰ ਐਸਾ ਸੀ ਕਿ ਉਸਨੇ ਦੋਵੇਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਸੁਣ ਕੇ ਇਹ ਦੁੱਖ ਨਾ ਸਹਾਰਦੇ ਹੋਏ ਆਪਣੀ ਜਾਨ ਦੇ ਦਿੱਤੀ, ਕਿਉਂਕਿ ਉਸ ਨੂੰ ਵਜ਼ੀਰ ਖਾਨ ਨਾਲ ਨਫ਼ਰਤ ਹੋ ਗਈ ਸੀ। ਭਾਵੇਂ ਕਿ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਿਆ ਸੀ, ਪਰ ਇਤਿਹਾਸ ਦਾ ਇੱਕ ਹੋਰ ਕਿਰਦਾਰ ਦਾ ਜ਼ਿਕਰ ਵੀ ਮਿਲਦਾ ਜਿਸ ਨੇ ਆਪਣੇ ਸਾਹਿਬਜ਼ਾਦਿਆਂ ਦੇ ਦਰਦ ਵਿੱਚ ਆਪਣੀ ਜ਼ਮੀਰ ਦੀ ਆਵਾਜ਼ ਸੁਣ ਕੇ ਆਪਣੀ ਜਾਨ ਦੇ ਦਿੱਤੀ। ਇਹ ਸ਼ਖਸੀਅਤ ਹੈ ਸਾਕਾ ਸਰਹੰਦ ਦਾ ਇੱਕ ਅਣਗੌਲਿਆ ਕਿਰਦਾਰ ਬੇਗਮ ਜੈਨੁਮਾ ਉਰਫ Begum Zaina, ਜੋ ਕਿ ਸੂਬਾ ਸਰਹੰਦ ਨਵਾਬ ਵਜ਼ੀਰ ਖਾਨ ਦੀ ਬੇਗਮ ਸੀ। ਭਾਵੇਂ Begum Zaina ਬਾਰੇ ਇਤਿਹਾਸ ਵਿੱਚ ਕੋਈ ਖਾਸ ਹਵਾਲਾ ਨਹੀਂ ਮਿਲਦਾ, ਪਰ ਪੰਥ ਪ੍ਰਧਾਨ ਭਾਈ ਵੀਰ ਸਿੰਘ ਨੇ ਆਪਣੀ ਰਚਨਾਵਲੀ ਕਲਗੀਧਰ ਚਮਤਕਾਰ ਦੇ ਵਿੱਚ ਸੂਬਾ ਸਰਹੰਦ ਦੀ ਅਜੀਜ਼ ਬੇਗਮ ਜੈਨਬ ਉਰਫ ਜ਼ੈਨਾ ਦੀ ਕੁਰਬਾਨੀ ਅਤੇ ਸਿਦਕ ਨੂੰ ਬਖੂਬੀ ਢੰਗ ਨਾਲ ਬਿਆਨਿਆ। Begum Zaina ਨੇ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਖੇਡਦੇ ਤੱਕਿਆ ਸੀ ਤੇ ਉਸ ਦਾ ਸਾਹਿਬਜ਼ਾਦਿਆਂ ਨਾਲ ਇਹੀ ਪਿਆਰ ਸੀ ਕਿ ਉਹ ਆਪਣੇ ਘਰ ਵਾਲੇ ਵਜ਼ੀਰ ਖਾਨ ਤੋਂ ਵੀ ਬਾਗੀ ਹੋ ਗਈ ਸੀ। ਤੇ ਬੀਬੀ ਜ਼ੈਨਾ ਦਾ ਮੂਲ ਹਿੰਦ ਧਰਮ ਦੇ ਰਾਜਪੂਤ ਘਰਾਣੇ ਨਾਲ ਸੰਬੰਧ ਸੀ ਤੇ ਉਹ ਬਾਈ ਧਰ ਦੇ ਖੇਤਰ ਦਾ ਜੰਮਪਲ ਤੇ ਉਸ ਦਾ ਪਹਿਲਾ ਨਾਂ ਸੀ ਭਾਗੋ। ਅਤੇ ਛੋਟੀ ਉਮਰ ਦੀ ਭਾਗੋ ਨੂੰ ਅਨੰਦਪੁਰ ਸਾਹਿਬ ਜਾਣ ਦਾ ਇਤਫਾਕ ਉਦੋਂ ਜੁੜਿਆ ਜਦੋਂ ਉਸ ਦੀ ਮਾਂ ਸੁਭਾਗੋ ਗੁਰੂ ਦਰਬਾਰ ਵਿੱਚ ਆਪਣੇ ਪਤੀ ਸਮੇਤ ਸੇਵਾ ਨਿਭਾਉਂਦੀ ਇੱਕ ਅੰਮ੍ਰਿਤਧਾਰੀ ਬੀਬੀ ਨੂੰ ਮਿਲਣ ਗਈ ਸੀ ਤੇ ਇਸੇ ਦੌਰਾਨ ਭਾਗੋ ਨੇ ਬੀਬੀ ਨੂੰ ਉੱਥੇ ਸਾਹਿਬਜ਼ਾਦਿਆਂ ਦੀ ਦੇਖਭਾਲ ਕਰਦੇ ਨੇੜਿਓਂ ਤੱਕਿਆ ਸੀ ਤੇ ਭਾਗੋ ਦੇ ਜ਼ਿਹਨ ਵਿੱਚ ਗੁਰੂ ਲਾਲਾਂ ਦੇ ਜਾਹੋ ਜਲਾਲ ਦੀਆਂ ਤਸਵੀਰਾਂ ਇਸ ਕਦਰ ਲੱਗ ਗਈਆਂ ਜਿਨ੍ਹਾਂ ਨੂੰ ਉਹ ਜ਼ਿੰਦਗੀ ਦੇ ਅੰਤਿਮ ਪਲਾਂ ਤੱਕ ਵੀ ਵਿਸਾਰ ਨਾ ਸਕੀ। ਅਤੇ ਸਮੇਂ ਨੇ ਐਸੀ ਕਰਵਟ ਲਈ ਕਿ ਭਾਗੋ ਦਾ ਵਿਆਹ ਸਰਹੰਦ ਖੇਤੇ ਦੇ ਇੱਕ ਪਿੰਡ ਵਿੱਚ ਤੈਅ ਕੀਤਾ ਗਿਆ, ਪਰ ਉਸ ਦਾ ਡੋਲਾ ਸਹੁਰੇ ਘਰ ਪਹੁੰਚਣ ਤੋਂ ਪਹਿਲਾਂ ਹੀ ਸੂਬਾ ਸਰਹੰਦ ਨਵਾਬ ਵਜ਼ੀਰ ਖਾਨ ਨੇ ਲੁੱਟ ਲਿਆ। ਕਿਹਾ ਜਾਂਦਾ ਹੈ ਕਿ ਸੂਬੇ ਨੂੰ ਰੂਪਵਤੀ ਭਾਗੋ ਸੁਭਾਅ ਬਾਰੇ ਪਹਿਲਾਂ ਹੀ ਪਤਾ ਸੀ ਤੇ ਸੂਬੇ ਦੇ ਮਹਿਲੀਂ ਪਹੁੰਚੀ ਭਾਗੋ ਦਾ ਦਿਲ ਜਿੱਤਣ ਲਈ ਸੂਬਾ ਸਰਹੰਦ ਨੇ ਆਸੋ ਅਸਾਰ ਦੇ ਨਜ਼ਾਰਿਆਂ ਨਾਲ ਭਾਗੋ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ, ਪਰ ਮੰਦੇ ਭਾਗਾਂ ਦੀ ਸ਼ਿਕਾਰ ਹੋਈ ਅਭਾਗਣ ਭਾਗੋ ਦੁਸੱਟੇ ਕੱਟ ਕੇ ਵੀ ਆਪਣੇ ਅਮਾਨ ਦੀ ਸਲਾਮਤੀ ਲਈ ਯਤਨਸ਼ੀਲ ਰਹੀ ਤੇ ਆਖਰ ਬਾਦਸ਼ਾਹੀ ਧੌਂਸ ਅੱਗੇ ਔਰਤ ਜਾਤ ਦੀ ਮਜਬੂਰੀ ਨੇ ਹਥਿਆਰ ਸੁੱਟ ਦਿੱਤੇ ਤੇ ਨਿਕਾਹ ਤੋਂ ਬਾਅਦ ਉਸ ਦਾ ਨਾਂ ਜ਼ੈਨਬੁਨਮਾ ਰੱਖਿਆ ਗਿਆ ਤੇ ਵਜ਼ੀਰ ਖਾਨ ਉਸ ਨੂੰ Begum Zaina ਦੇ ਨਾਮ ਨਾਲ ਪੁਕਾਰਦਾ ਰਿਹਾ। ਤੇ ਇਹ ਵੀ ਕਿਹਾ ਜਾਂਦਾ ਕਿ ਜ਼ੈਨਾ ਦੀ ਕੁੱਖੋਂ ਵਜ਼ੀਰ ਖਾਨ ਦੇ ਦੋ ਪੁੱਤਰ ਵੀ ਜਨਮੇ। ਲੁਕਾਈ ਦੇ ਦਿਲ ਕੰਬਾਊ ਅਤੇ ਬੇਨਜ਼ੀਰ ਛੋਟੇ ਮਾਸੂਮ ਲਾਲਾਂ ਦੀ ਸ਼ਹਾਦਤ ਨੇ ਸਰਹੰਦ ਦੀ ਧਰਤੀ ਤੇ ਆ ਕੇ ਅਲਖ ਜਗਾਈ। ਕਾਜ਼ੀ ਨਫਸ ਦੇ ਕਚਹਿਰੀਆਂ 'ਚ ਘੜਿਆ ਮਨਸੂਬਾ ਜ਼ੈਨਾ ਦੇ ਕੰਨੀਂ ਪਿਆ ਤਾਂ ਅਨੰਦਪੁਰ ਦੀ ਧਰਤੀ ਤੇ ਤੱਕੀ ਚੰਨ ਤੇ ਸੂਰਜ ਵਰਗੇ ਛੋਟੇ-ਛੋਟੇ ਸੋਹਣੇ ਲਾਲਾਂ ਦੀ ਜੋੜੀ ਉਸ ਨੂੰ ਅੱਖਾਂ ਮੀਟਦੀ ਪ੍ਰਤੀਤ ਹੋਈ। ਤੇ ਵਕਤ ਨੇ ਭਾਵੇਂ ਭਾਗੋ ਨੂੰ ਸਾਦੇ ਲਿਬਾਸ ਚੋਂ ਕੱਢ ਕੇ ਸ਼ਾਹੀ ਮਹਿਲ ਦੇ ਬਾਗਾਂ ਵਿੱਚ ਜ਼ੈਨਾ ਬਣਾ ਕੇ ਲਿਆ ਬੰਨ੍ਹਿਆ ਸੀ, ਪਰ ਲਹੂ 'ਚ ਰਚਿਆ ਅਨੰਦਪੁਰੀ ਦਾ ਜ਼ਮੀਰ ਪ੍ਰਸੱਤ ਪ੍ਰਭਾਵ ਜ਼ੈਨਾ ਦੀ ਜ਼ਬਾਨੀ ਬੋਲ ਰਿਹਾ ਸੀ। ਉਸਨੇ ਅਮਾਨੋ ਦਹਾਈ ਦੇ ਵਜ਼ੀਰ ਖਾਨ ਨੂੰ ਰੋ ਰੋ ਕੇ ਸਮਝਾਇਆ ਕਿ ਉਹ ਇਹ ਪਾਪ ਨਾ ਕਰੇ, ਪਰ ਹੰਕਾਰਿਆ ਵਜ਼ੀਰ ਖਾਨ ਆਪਣੀ ਕਬਰ ਆਪਣੇ ਹੱਥੀਂ ਪੁੱਟਦਾ ਰਿਹਾ। ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੋਵੇਂ ਅਧਖਿੜੇ ਫੁੱਲ ਨੀਹਾਂ ਵਿੱਚ ਖਮੋਸ਼ ਹੋ ਗਏ। ਧਰਤੀ ਕਲੇਜੇ ਤੋਂ ਪਾਟ ਗਈ ਤੇ ਠੰਡੇ ਬੁਰਜ ਵਿੱਚ ਮਾਤਾ ਗੁਜਰੀ ਨੂੰ ਜਦੋਂ ਦੋਵੇਂ ਲਾਲਾਂ ਦੀ ਸ਼ਹਾਦਤ ਦੀ ਖਬਰ ਸੁਣੀ ਤਾਂ ਉਸ ਦੀ ਆਤਮਾ ਵੀ ਪ੍ਰਵਾਸ ਭਰ ਗਈ ਤੇ ਮਨੁੱਖਤਾ ਧਾਹੀਂ ਮਾਰ ਰੋਈ। ਅੰਬਰ ਨੇ ਲਹੂ ਦੇ ਅੱਥਰੂ ਕੇਰੇ ਤੇ ਇਸ ਸਮੁੱਚੇ ਸਿਲਸਿਲੇ ਦਾ ਸੁਝਾਅ ਕੰਨੀਂ ਸੁਣ ਕੇ ਜ਼ੈਨਾ ਦੀਆਂ ਅੱਖਾਂ ਬਰਸ ਪਈਆਂ ਤੇ ਰੋਣ ਲੱਗ ਪਏ ਤੇ ਸੰਗੀਤ ਕਟਾਰੀ ਨੂੰ ਆਪਣੇ ਸੀਨੇ ਮਾਰ ਕੇ ਆਪਣੇ ਲਹੂ ਨਾਲ ਆਪਣੇ ਸੰਕਲਪ ਦੀਆਂ ਸੁੱਕਦੀਆਂ ਜੜ੍ਹਾਂ ਹਰੀਆਂ ਕਰ ਲਈਆਂ। ਨਿਰਜਿੰਦ ਲਹੂ ਵਜ਼ੀਰ ਖਾਨ ਦੇ ਮਹਿਲੀਂ ਛੱਡ ਕੇ ਬੀਬੀ Begum Zaina ਦੀ ਆਤਮਾ ਵੀ ਨਿੱਕੀਆਂ ਮਾਸੂਮ ਜਿੰਦਾਂ ਦੇ ਮਗਰ ਹੋ ਤੁਰੀ ਅਤੇ ਨਵਾਬ ਵਜ਼ੀਰ ਖਾਨ ਦੇ ਕੀਤੇ ਜ਼ੁਲਮ, ਦੀਵਾਨ ਸੁੱਚਾ ਨੰਦ ਦੀ ਮਕਾਰੀ, ਸਿੱਖੀ ਨਾਲ ਨਫ਼ਰਤ ਤੋਂ ਬਾਅਦ ਨਵਾਬ ਸ਼ੇਰ ਮੁਹੰਮਦ ਖਾਨ ਮਲੇਰਕੋਟਲਾ ਮਾਸੂਮ ਬੱਚਿਆਂ ਦੇ ਹੱਕ ਵਿੱਚ ਹਾ ਦਾ ਨਾਅਰਾ ਮਾਰਨ ਬਦਲੇ ਸਿੱਖਾਂ ਦੇ ਸਤਿਕਾਰ ਦਾ ਪਾਤਰ ਬਣ ਸਕਦਾ ਤਾਂ ਸਾਕਾ ਸਰਹੰਦ ਦੇ ਮੁੱਖ ਖਲਨਾਇਕ ਵਜ਼ੀਰ ਖਾਨ ਦੀ ਬੇਗਮ ਦੀ ਹੈਸੀਅਤ ਵਿੱਚ ਗੁਰੂ ਲਾਲਾਂ ਦੇ ਹੱਕ ਵਿੱਚ ਜਾਨ ਵਾਰਨ ਵਾਲੀ Begum Zaina ਦਾ ਜ਼ਿਕਰ ਵੀ ਜ਼ਰੂਰ ਬਣਦਾ। ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਸ ਗੁੰਮਨਾਮ ਬਾਰੇ ਸਾਰੇ ਜਾਣ ਸਕਣ, ਜੋ ਕਿ ਗੁਰੂ ਦੇ ਲਾਲਾਂ ਦੇ ਖਾਤਰ ਆਪਾ ਵਾਰ ਗਈ ਅਤੇ ਜਿਸ ਨੇ ਅਨੰਦਪੁਰ ਇੱਕ ਝਲਕ ਵਿੱਚ ਦੇਖੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਅਤੇ ਪਿਆਰ ਵਿੱਚ ਆਪਣੇ ਸਾਹ ਤੱਕ ਵੀ ਵਾਰ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।